ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਪਾਰਕ ਵਿਖੇ ਵੱਖ-ਵੱਖ ਪਾਰਟੀਆਂ ਅਤੇ ਜਥੇਬੰਦੀਆਂ ਦੇ ਅਹੁਦੇਦਾਰਾਂ ਵੱਲੋਂ ਭੀਮ ਰਾਓ ਅੰਬੇਦਕਰ ਜੀ ਦਾ ਸ਼ਹੀਦੀ ਦਿਵਸ ਮਨਾਇਆ ਗਿਆ। ਉਹਨਾਂ ਦੀ ਮੂਰਤੀ ਤੇ ਹਾਰ ਪਾ ਕੇ ਤੇ ਫੁੱਲਾਂ ਦੀ ਵਰਖਾ ਕਰਕੇ ਸ਼ਰਧਾਂਜਲੀ ਦਿੱਤੀ ਗਈ।
ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ। ਬਾਬਾ ਸਾਹਿਬ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਜੈ ਭੀਮ, ਜੈ ਭਾਰਤ। ਮੈਂ BALWANT SAMMEWALI, ਰਾਸ਼ਟਰੀ ਸਕੱਤਰ, ਲੋਕ ਸਭਾ ਹਲਕਾ ਫਿਰੋਜ਼ਪੁਰ, ਇੰਚਾਰਜ ਨੈਸ਼ਨਲਿਸਟ ਜਸਟਿਸ ਪਾਰਟੀ। ਅੱਜ ਜਿਹੜੀ ਬਾਬਾ ਸਾਹਿਬ ਦੀ ਬਰਸੀ ਤੇ ਸਾਰੇ ਥਾਵਾਂ ਤੇ ਮਨਾਈ ਜਾ ਰਹੀ, ਉਸੇ ਤਰ੍ਹਾਂ ਅੱਜ ਜਿਹੜੀ ਸਾਡੇ ਕਾਫੀ ਸੰਸਥਾਵਾਂ ਦੇ ਜਿਹੜੇ ਅਹੁਦੇਦਾਰ ਆਏ ਆ, ਇਹਨਾਂ ਨੇ ਅੱਜ ਜਿਹੜੀ ਬਾਬਾ ਸਾਹਿਬ ਦੇ ਇੱਕ ਹਾਰ ਪਾਏ ਤੇ ਫੁੱਲ ਭੇਟਾ ਕੀਤੀ ਹੈ। ਮੈਂ ਸਾਰੇ ਜਿੰਨੇ ਦੇਸ਼ ਵਿਦੇਸ਼ ਵਿੱਚ ਪੰਜਾਬੀ ਵਸਦੇ, ਮੈਂ ਸਾਰੇ ਵ- ਪੰਜਾਬੀਆਂ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਬਾਬਾ ਸਾਹਿਬ ਨੇ ਸਾਡੇ ਵਾਸਤੇ ਬਹੁਤ ਕੁਝ ਲਿਆਂਦਾ ਹੈ। ਬਹੁਤ ਸੰਘਰਸ਼ ਲੜ ਕੇ ਜਿਹੜੇ ਸਾਨੂੰ ਅਧਿਕਾਰ ਦਿੱਤੇ, ਜਿਵੇਂ ਇਲੈਕਸ਼ਨ 'ਚ ਵੋਟ ਪਾਉਣ ਦਾ ਹੋ ਗਿਆ ਜਾਂ ਇਲੈਕਸ਼ਨ ਲੜਨ ਦੇ ਲਾ ਲਓ, ਜਾਂ ਹੋਰ ਬੜੇ ਅਜੇ ਜਿਵੇਂ ਸਾਡੀਆਂ ਭੈਣਾਂ ਸੀ, ਔਰਤਾਂ ਸੀ, ਉਹਨਾਂ ਨੂੰ ਅਧਿਕਾਰ ਦਿੱਤੇ ਆ। ਤੇ ਮੈਂ ਸਾਰੇ ਜਿਹੜੇ ਪਰਿਵਾਰ ਹੈ ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜਾ ਬਾਬਾ ਸਾਹਿਬ ਦੇ ਸਾਡੇ ਪ੍ਰਤੀ ਕਾਨੂੰਨ ਬਣਾਇਆ, ਐਕਟ ਬਣਾਇਆ ਹੈ, ਉਹ ਬੱਚਿਆਂ ਨੂੰ ਜ਼ਰੂਰ ਜਾਣਕਾਰੀ ਦਿੱਤੀ ਜਾਵੇ। ਮੈਂ ਸਰਕਾਰਾਂ ਨੂੰ ਇਹ ਵੀ ਬੇਨਤੀ ਕਰਦਾ ਕਿ ਵੀ ਜਿਹੜੇ ਸਾਡੇ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਸੀ, ਉਹਨੂੰ ਤੋੜ ਮਰੋੜ ਨਾ ਕੀਤਾ ਜਾਵੇ, ਜਿਹੜਾ ਸਾਡਾ ਸਮਾਜ ਇਹ ਕਦੇ ਬਰਦਾਸ਼ਤ ਨਹੀਂ ਕਰੂਗਾ। ਜੈ ਭੀਮ, ਜੈ ਭਾਰਤ।
ਸ਼ਮਿੰਦਰ ਕੁਮਾਰ, ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ, ਕੋਟਕਪੂਰਾ ਰੋਡ, ਸ੍ਰੀ ਮੁਕਤਸਰ ਸਾਹਿਬ। ਸਾਡੇ ਜਿੰਨੇ ਵੀ ਲੇਬਰ ਸਮਾਜ ਤੇ ਸਾਡੇ ਜਿਹੜੇ ਅਹੁਦਿਆਂ ਤੇ ਬੈਠੇ ਉੱਚ ਅਧਿਕਾਰੀ ਆ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇੱਕ ਪਲੇਟਫਾਰਮ ਦੇ ਥੱਲੇ ਇਕੱਠੇ ਹੋਈਏ। ਜਿਹੜੇ ਸਾਡੇ ਲੋਕ ਜਾਗਰੂਕ ਹੈ ਨਹੀਂ ਜਾਂ ਦੱਬੇ ਕੁਚਲੇ ਲੋਕ ਆ, ਉਹਨਾਂ ਨੂੰ ਅੱਗੇ ਲਿਆਈਏ ਤੇ ਸਾਨੂੰ ਜਿਹੜੀ ਸਪੋਰਟ ਆ ਬਾਬਾ ਸਾਹਿਬ ਦੀ ਪਾਵਰ ਨਾਲ ਜਿਹੜੇ ਅੱਗੇ ਗਏ ਆ ਸਾਡੇ ਸਮਾਜ ਦੇ ਲੋਕ ਆ, ਉਹ ਸਾਡੇ ਵਿੱਚ ਆਉਣ ਤੇ ਸਾਨੂੰ ਸੰਵਿਧਾਨ ਬਾਰੇ, ਸਾਡੇ ਸਮਾਜ ਬਾਰੇ ਤੇ ਉਹ ਅੱਗੇ ਕਿਵੇਂ ਗਏ ਆ, ਆਪਦੀ ਪੂਰੀ ਡਾਟਾ ਦੱਸਣ, ਕਿਉਂਕਿ ਸਾਡੇ ਜਿਹੜੇ ਬੱਚੇ ਆ ਪੜ੍ਹਨ ਵਾਲੇ ਆ, ਉਹਨਾਂ ਨੂੰ ਸ਼ਹਿ ਮਿਲੇ ਤੇ ਉਹ ਅੱਗੇ ਆਉਣ। ਜਿਵੇਂ ਬਾਬਾ ਸਾਹਿਬ ਨੇ ਕਿਹਾ ਸੀਗਾ ਵੀ ਪੜ੍ਹੋ, ਜੁੜੋ, ਸੰਘਰਸ਼ ਕਰੋ। ਸਾਡੇ ਸਮਾਜ ਦੇ ਹੀ ਲੋਕ ਆ ਜਿਹੜੇ ਐਂਟੀ ਹੈਗੇ ਆ, ਉਹ ਤਾਂ ਹੈਗੇ ਹੀ ਆ, ਸਾਡੇ ਸਮਾਜ ਦੇ ਲੋਕ ਹੀ ਜਿਹੜੇ ਤਾਂਹ ਚੜ੍ਹ ਜਾਂਦੇ ਆ, ਉਹ ਸਾਨੂੰ ਭੁੱਲ ਜਾਂਦੇ ਆ। ਜਿਹੜੇ ਸਾਡੇ ਸਭ ਤੋਂ ਵੱਡੀ ਸਾਡੀ ਜਿਹੜੀ ਸਮੱਸਿਆ, ਸਾਨੂੰ ਪ੍ਰੋਪਰ ਸਿੱਖਿਆ ਨਹੀਂ ਮਿਲਦੀ, ਪ੍ਰੋਪਰ ਇਲਾਜ ਨਹੀਂ ਮਿਲਦਾ। ਅੱਜ ਵੀ ਜਿਹੜੇ ਸਾਡੇ ਨਾਲ ਭੇਦਭਾਵ ਹੋ ਰਹੇ ਆ, ਪਰ ਸਾਡੇ ਹੀ ਸਮਾਜ ਦੇ ਲੋਕ ਆ ਜਿਹੜੇ ਸਾਡੇ ਦੁਸ਼ਮਣ ਬਣੇ ਹੋਏ ਆ। ਉਹ ਤਗੜਿਆਂ ਨਾਲ ਹੱਥ ਮਿਲਾ ਚੁੱਕੇ ਆ। ਜਿਵੇਂ ਬਾਨਵੇਂ ਐਮ ਐਲ ਏ ਲਾ ਲਓ, ਅਸੀਂ ਭੇਜਦੇ ਤਾਂ ਆਪਦਾ ਸਮਝ ਕੇ ਆ, ਪਰ ਉੱਥੇ ਉਹਨਾਂ ਦੇ ਬਣ ਜਾਂਦੇ ਆ। ਅਸੀਂ ਇਹੀ ਚੀਜ਼ ਚਾਹੁੰਦੇ ਆ ਵੀ ਜਿਹੜਾ ਸਾਡੇ ਸਮਾਜ ਦਾ ਬੰਦਾ ਜਿੱਥੇ ਮਰਜ਼ੀ ਰਵੇ, ਪਰ ਥੱਲੜਿਆਂ ਦਾ ਦਰਦ ਦੁੱਖ ਆ ਜਿਹੜਾ ਉਹਨਾਂ ਨੇ ਭੇਜਿਆ ਬਣਾ ਕੇ, ਉਹ ਬੜੇ ਸੁਪਨੇ ਵੇਖ ਕੇ ਭੇਜਦੇ ਆ ਵੀ ਸਾਡੇ ਜਿਹੜੀ ਆ ਸਾਡੇ ਇਲੈਕਸ਼ਨ ਹੋ ਗਈ ਜਾਂ ਸਾਡੇ ਹੱਕ ਆ, ਜਿਹੜੇ ਅਧਿਕਾਰ ਆ, ਸਾਡੀ ਜਿਵੇਂ ਮੰਨ ਲਓ ਲੇਬਰ ਕਲਾਸ ਆ, ਅਨਪੜ੍ਹ ਬੰਦੇ ਆ, ਉਹ ਬੜੇ ਸੁਪਨੇ ਵੇਖ ਕੇ ਵੋਟਾਂ ਪਾਉਂਦੇ ਆ ਵੀ ਸਾਡਾ ਇਹ ਤੇ ਸਾਡੀ ਜਾ ਕੇ ਗੱਲ ਕਰੂਗਾ, ਪਰ ਉਹ ਸਾਡੀ ਗੱਲ ਨਹੀਂ ਕੀਤੀ ਜਾਂਦੀ। ਇਸ ਕਰਕੇ ਜੋ ਵੀ ਜਿੱਥੇ ਵੀ ਸਾਡੇ ਬੰਦੇ ਬੈਠੇ ਆ, ਸਾਡਾ ਭਾਈਚਾਰਾ ਬੈਠਾ, ਉਹਨਾਂ ਨੂੰ ਬੇਨਤੀ ਆ ਵੀ ਥੱਲੜੇ ਬੰਦਿਆਂ ਬਾਰੇ ਜ਼ਰੂਰ ਨਿਗਾਹ ਮਾਰੋ ਤੇ ਉਹਨਾਂ ਨੂੰ ਤਾਂ ਲਿਆਓ। ਜੈ ਭੀਮ, ਜੈ ਭਾਰਤ।
ਅੰਦਰ ਸਿੰਘ ਪੁੱਟੀਵਾਲਾ, ਮੁੱਖ ਸੇਵਾਦਾਰ, ਮਨਰੇਗਾ ਜਸਟਿਸ ਮੰਚ। ਮੈਂ ਸਮਾਜ ਨੂੰ ਅੱਜ ਬਾਬਾ ਸਾਹਿਬ ਦੇ ਪ੍ਰਿਆ ਨਿਰਮਾਣ ਦਿਵਸ ਤੇ ਇੱਕ ਅਪੀਲ ਕਰਨੀ ਚਾਹੁੰਦਾ ਵੀ ਬਾਬਾ ਸਾਹਿਬ ਦੇ ਦਿੱਤੇ ਪਾਏ ਹੋਏ ਪੂਰਨਿਆਂ ਤੇ ਚੱਲ ਕੇ, ਇਕੱਠੇ ਹੋ ਕੇ ਜੁੜੋ ਤੇ ਸੰਘਰਸ਼ ਕਰੋ ਤੇ ਪੜ੍ਹੋ ਤੇ ਉਹਦੇ ਵਿਚਾਰਾਂ ਮੁਤਾਬਕ ਚੱਲ ਕੇ ਸਮਾਜ ਨੂੰ ਜਗਾਓ। ਬਾਬਾ ਸਾਹਿਬ ਦੀਆਂ ਜਿਹੜੀਆਂ ਨੀਤੀਆਂ ਸੀ, ਉਹਨੂੰ ਜਾਗਰਤ ਕਰੋ। ਤੇ ਸਾਡੇ ਸਮਾਜ ਨੂੰ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ, ਅੱਜ ਸਾਡੇ ਕਈ ਸੰਸਥਾਵਾਂ ਦੇ ਜ਼ਿੰਮੇਵਾਰ ਬੰਦੇ ਆਏ ਆ ਤੇ ਕਈਆਂ ਪਾਰਟੀਆਂ ਦੇ ਆਏ ਆ ਜਿਹੜੀ ਸਾਡੇ ਸਮਾਜ ਨਾਲ ਸੰਬੰਧਿਤ ਹੈ, ਤੇ ਮੈਂ ਬਹੁਤ ਵੱਡੀ ਉਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਸਾਡੇ ਸਮਾਜ ਨੂੰ। ਜੇ ਸਾਡੇ ਸਮਾਜ ਇਕੱਠਾ ਹੋਇਆ ਤੇ ਮੈਂ ਆਸ ਵੀ ਕਰਦਾ ਵੀ ਅੱਗੇ ਬਾਬਾ ਸਾਹਿਬ ਦੇ ਜਨਮ ਦਿਨ ਤੇ ਜਾਂ ਪ੍ਰਿਆ ਨਿਰਮਾਣ ਦਿਵਸ ਤੇ ਸਾਡਾ ਸਮਾਜ ਸਭ ਸਾਰਾ ਇਕੱਠਾ ਹੋ ਕੇ ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰੇ।
ਤੇ ਮੈਂ ਆਲ ਇੰਡੀਆ ਰੇਟਾ ਦਲ ਮਾਲਵਾ ਜ਼ੋਨ ਪ੍ਰਧਾਨ, ਇਨਸਾਫ ਸੰਘਰਸ਼ ਪਾਰਟੀ, ਅਧਿਕਾਰ ਸੰਘਰਸ਼ ਪਾਰਟੀ ਚੇਅਰਮੈਨ ਮਾਲਵਾ ਜ਼ੋਨ, ਜੋ ਅੱਜ ਬਾਬਾ ਸਾਹਿਬ ਦੀ ਅਸੀਂ ਵਰਸ਼ੀ ਮਨਾ ਰਹੇ ਹਾਂ। ਸੋ ਪਹਿਲਾਂ ਤਾਂ ਮੈਂ ਸਾਡੀ ਕੌਮ ਨੂੰ ਚਾਹੁੰਦਾ, ਬੇਨਤੀ ਕਰਦਾ ਕਿ ਕੌਮ ਵੱਧ ਤੋਂ ਵੱਧ ਇਕੱਠੀ ਹੋਇਆ ਕਰੇ। ਬਾਕੀ ਜੋ ਸਾਨੂੰ ਬਾਬਾ ਸਾਹਿਬ ਨੇ ਮੌਕਾ ਦਿੱਤਾ ਐਡੀਆਂ ਐਡੀਆਂ ਵੱਡੀਆਂ ਬੁਲੰਦੀਆਂ ਤੇ ਪਹੁੰਚਣ ਦਾ, ਸੋ ਸਾਡੀ ਕੌਮ ਨੂੰ ਇਸ ਚੀਜ਼ ਨੂੰ ਅਪਣਾ ਲੈਣਾ ਚਾਹੀਦਾ।